ਕੁਝ ਦਿਨ ਪਹਿਲਾਂ aone punjabi tv ਤੇ ਨਵਲ ਹਸਪਤਾਲ ਦੀ ਇੱਕ ਖਬਰ ਨਸ਼ਰ ਕੀਤੀ ਗਈ ਸੀ, ਜਿਸ ਦੇ ਵਿੱਚ ਅਬੋਰਸ਼ਨ ਤੇ ਲਿੰਗ ਜਾਂਚ ਦੀ ਗੱਲਬਾਤ ਚੱਲ ਰਹੀ ਸੀ, ਜਿਸ ਨੂੰ ਲੈ ਕੇ aone punjabi tv ਦੀ ਟੀਮ ਨੇ C M O ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਅਸੀਂ ਹਸਪਤਾਲ ਤੇ ਕਾਰਵਾਈ ਜ਼ਰੂਰ ਕਰਾਂਗੇ। ਪਰ ਸੋਚਣ ਵਾਲੀ ਗੱਲ ਹੈ, ਖਬਰ ਚੱਲੀ ਨੂੰ ਵੀ ਇੱਕ ਹਫ਼ਤਾ ਬੀਤ ਗਿਆ, ਪਰ ਹਲੇ ਤੱਕ ਪ੍ਰਸ਼ਾਸਨ ਵੱਲੋਂ ਹਸਪਤਾਲ ਤੇ ਕੋਈ ਠੋਸ ਕਾਰਵਾਈ ਨਹੀਂ ਕੀਤੀ ਗਈ ਹੈ, ਜਿਸ ਤੋਂ ਇਹ ਲੱਗ ਰਿਹਾ ਹੈ ਕਿ ਪ੍ਰਸ਼ਾਸਨ ਦੀ ਹਸਪਤਾਲ ਦੇ ਡਾਕਟਰਾਂ ਦੇ ਨਾਲ ਮਿਲੀ ਭੁਗਤ ਹੈ, ਇਸ ਕਰਕੇ ਹਸਪਤਾਲ ਤੇ ਹਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ ਹੈ।
ਸਤਿ ਸ਼੍ਰੀ ਅਕਾਲ ਜੀ।
ਸਰ, ਸੀਐਮਓ ਸਾਹਿਬ ਬੋਲ ਰਹੇ?
ਹਾਂਜੀ।
ਸਰ, ਕੀ ਨਾਮ ਹੈ ਜੀ ਆਪਣਾ?
ਤੁਸੀਂ ਕੌਣ ਬੋਲ ਰਹੇ ਹੋ ਜੀ?
ਸਰ, ਮੈਂ aone punjabi tv Patiala ਤੋਂ ਬੋਲ ਰਿਹਾ। ਆਪਣੀ ਪਹਿਲਾਂ ਵੀ ਗੱਲ ਹੋਈ ਸੀ ਦਸ ਕੁ ਦਿਨ ਪਹਿਲਾਂ।
ਕਾਹਦੇ ਬਾਰੇ ਵੀਰ ਜੀ?
ਸਰ, ਸਾਡੇ ਚੈਨਲ ਤੇ ਨਾ ਇੱਕ ਨਵਲ ਹਸਪੀਟਲ ਦੀ ਖਬਰ ਚੱਲੀ ਹੈ ਐਬੋਰਸ਼ਨ ਕਰਨ ਦੀ ਬਹੁਤ ਵੱਡੀ।
ਕਿ ਕਿੱਥੇ ਦੀ ਵੀਰ ਜੀ, ਦੱਸੋ ਮੈਨੂੰ ਨਾ ਤੁਸੀਂ। ਮੈਂ ਤੁਹਾਨੂੰ ਲਾਸਟ ਟਾਈਮ ਵੀ ਕਿਹਾ ਸੀਗਾ ਕਿ ਤੁਸੀਂ ਪਲੀਜ਼ ਮੈਨੂੰ ਦੱਸੋ, ਇਨਫੋਰਮ ਕਰੋ ਵੀ ਕੌਣ ਕਰ ਰਿਹਾ।
ਸਰ, ਸਨੌਰੀ ਅੱਡਾ ਹੈ, ਸਬਜ਼ੀ ਮੰਡੀ ਪਟਿਆਲਾ ਦੇ ਕੋਲ ਜੀ।
ਮੈਨੂੰ ਤੁਸੀਂ ਵੀਰ ਜੀ, ਜੇ ਤੁਸੀਂ ਦੱਸਣਾ ਨਹੀਂ ਚਾਹੁੰਦੇ, ਮੈਨੂੰ WhatsApp ਕਰ ਦਿਓ, ਮੈਂ ਕੱਲ੍ਹ ਨੂੰ ਹੀ ਉੱਥੇ ਬੰਦੇ ਭੇਜ ਦਿੰਦਾ, ਕੋਈ ਗੱਲ ਹੀ ਨਹੀਂ ਹੈ।
ਸਰ, ਮੈਂ ਮੈਂ ਤੁਹਾਨੂੰ ਲਿੰਕ ਕਰ ਦਿੰਦਾ, ਤੁਹਾਡੇ ਅੰਡਰ ਪੈਂਦਾ ਸਨੌਰੀ ਅੱਡਾ, ਸਬਜ਼ੀ ਮੰਡੀ ਦੇ ਕੋਲ, ਪਟਿਆਲਾ।
ਸਨੌਰੀ ਅੱਡਾ ਸਬਜ਼ੀ ਮੰਡੀ ਦੇ ਕੋਲ, ਕਿਹੜਾ ਹਸਪਤਾਲ ਵੀਰ ਜੀ?
ਨਵਲ ਹਸਪੀਟਲ ਸਰ।
ਨਵਲ, ਨਵਲ, ਠੀਕ ਹੈ ਜੀ, ਬਸ ਠੀਕ ਹੈ, thank you. ਮੈਂ ਕਿਸੇ ਨੂੰ ਕੱਲ੍ਹ ਭੇਜਦਾ।
ਮੈਂ ਤੁਹਾਨੂੰ ਲਿੰਕ ਸੈਂਡ ਕਰਦਾ ਸਰ WhatsApp ਤੇ, ਚੈੱਕ ਕਰ ਲਓਗੇ?
ਓਕੇ ਜੀ। ਹਾਂਜੀ, ਕਰ ਦੂੰਗਾ ਜੀ।
ਸਰ, ਜੇ ਉਹਦੇ ਵਿੱਚ ਗਲਤੀ ਹੋਈ ਉਹਨਾਂ ਦੀ ਕਾਰਵਾਈ ਕਰੋਗੇ ਉਹਨਾਂ ਤੇ?
ਜੇ ਗਲਤੀ ਹੋਈ ਕਿਉਂ ਨਹੀਂ ਕਰਾਂਗੇ ਜੀ, ਦੱਸੋ।
ਚਲੋ ਠੀਕ ਹੈ ਸਰ, ਤੁਸੀਂ ਪਹਿਲਾਂ ਖਬਰ ਦੇਖ ਲਓ, ਫਿਰ ਤੁਹਾਨੂੰ ਦੁਬਾਰਾ ਬੈਕ ਕਾਲ ਕਿੰਨੇ ਟਾਈਮ 'ਚ ਕਰਾਂ? ਤੁਹਾਨੂੰ ਖਬਰ ਦੋ ਮਿੰਟ 'ਚ ਆ ਗਈ।
ਮੈਂ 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 ਜੀ ਵੀਰ ਜੀ ਚੇਨਈ ਆਇਆ ਹੋਇਆ, ਮੈਂ ਆਊਟ ਆਫ ਸਟੇਸ਼ਨ, ਮੈਂ ਛੁੱਟੀ 'ਤੇ ਹਾਂ।
ਠੀਕ ਠੀਕ ਹੈ। ਠੀਕ ਹੈ ਸਰ, ਮੈਂ ਤੁਹਾਨੂੰ ਲਿੰਕ ਸੈਂਡ ਕਰ
ਜਿਹੜਾ ਕੰਸਰਨ ਜਿਹੜਾ ਬੰਦਾ ਕੰਸਰਨ ਡਾਕਟਰ, ਮੈਨੂੰ ਉਹਦਾ ਤੁਹਾਨੂੰ ਨੰਬਰ ਭੇਜ ਦਿੰਦਾ ਜਿਹੜਾ ਇਸ ਚੀਜ਼ ਦਾ ਇੰਚਾਰਜ ਹੈ।
ਹਾਂ, ਮੈਨੂੰ WhatsApp ਮੈਨੂੰ WhatsApp ਕਰ ਦਿਓ ਸਰ ਪਲੀਜ਼ ਇਸੇ ਨੰਬਰ 'ਤੇ।
ਠੀਕ ਹੈ ਜੀ। ਯਾ ਯਾ ਯਾ।
ਹੁਣ ਦੇਖਣਾ ਇਹ ਬਣਦਾ ਹੈ ਕਿ ਜੇਕਰ ਹਲੇ ਵੀ ਨਵਲ ਹਸਪਤਾਲ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਇਹ ਪ੍ਰਸ਼ਾਸਨ ਦੀ ਮਿਲੀ ਭੁਗਤ ਤੇ ਪ੍ਰਸ਼ਾਸਨ ਦੇ ਨੱਕ ਦੇ ਹੇਠਾਂ ਇਹ ਕਾਲਾ ਧੰਦਾ ਜੋ ਚੱਲ ਰਿਹਾ ਹੈ।